ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਾਂਗੇ ਜੋ ਕਿ ਕੱਲ੍ਹ ਤੋਂ ਜੇਕਰ ਤੁਸੀਂ ਸ਼ੁਰੂਆਤ ਕਰ ਦਿੰਦੇ ਹੋ, ਸੋ ਜ਼ਿੰਦਗੀ ਵਿੱਚ ਕਾਫੀ ਹੱਦ ਤੱਕ ਸੁਧਾਰ ਆਵੇਗਾ, ਕਾਫੀ ਪਰੇਸ਼ਾਨੀਆਂ ਦੇ ਹੱਲ ਹੋਣਗੇ। ਸੋ ਜਿਹੜੀਆਂ ਰੂਹਾਂ ਕਰਜ਼ੇ ਥੱਲੇ ਦੱਬੀਆਂ ਹੋਈਆਂ ਆ, ਸੋ ਉਹਨਾਂ ਦੇ ਵੀ ਮੁਸ਼ਕਲ ਦੇ ਹੱਲ ਜਿਹੜੇ ਹੋ ਜਾਣਗੇ। ਇਸ ਵੀਡੀਓ ਨੂੰ ਸੁਣੋਗੇ ਤੇ ਜੇਕਰ ਉਹਦੇ ਤੇ ਅਮਲ ਕਰੋਗੇ, ਸੋ ਅਮਲ ਕਰਨ ਦੇ ਨਾਲ ਹੀ ਜ਼ਿੰਦਗੀ ਵਿੱਚ ਸੁਧਾਰ ਆਵੇਗਾ, ਇਕੱਲਾ ਸੁਣਨ ਦੇ ਨਾਲ ਨਹੀਂ। ਸੋ ਗੱਲ ਨੂੰ ਸੁਣ ਕੇ ਉਹਨੂੰ ਲਾਗੂ ਕਰੋ ਆਪਣੀ ਜ਼ਿੰਦਗੀ ਵਿੱਚ, ਫਿਰ ਬਦਲਾਵ ਜ਼ਰੂਰ ਆਉਂਦਾ ਹੈ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਇੱਕ ਕਰਮ ਦੱਸਣਾ ਹੈ, ਸੋ ਕੁਝ ਕਮੈਂਟਾਂ ਵੀ ਦੱਸਣੀਆਂ ਹੈ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਕੱਲ੍ਹ ਦਿਨ ਵੀਰਵਾਰ ਹੈ, ਜੇਕਰ ਵੀਰਵਾਰ ਤੋਂ ਤੁਸੀਂ ਇਹ ਸ਼ੁਰੂਆਤ ਕਰਦੇ ਆ ਇਸ ਮਹੀਨੇ ਤੋਂ ਹੀ, ਤੇ ਕਾਫੀ ਤੁਹਾਡੀਆਂ ਅਰਦਾਸਾਂ ਫਰਿਆਦਾਂ ਕਬੂਲ ਹੋਣਗੀਆਂ। ਸੋ ਜਦੋਂ ਅਸੀਂ ਕਰਮ ਕਰਨਾ ਸ਼ੁਰੂ ਕਰਦੇ ਹਾਂ ਤੇ ਉਹਦੇ ਨਾਲ ਹੀ ਜ਼ਿੰਦਗੀ ਵਿੱਚ ਬਦਲਾਵ ਆਉਂਦਾ ਹੈ, ਆਪਾਂ ਸਭ ਜਾਣਦੇ ਹਾਂ, ਕਿਉਂਕਿ ਇਹ ਚਿਰਾਗ ਰੋਸ਼ਨ ਕਰਦੇ, ਸੇਵਾ ਕਰਦੇ, ਕਾਹਦੇ ਲਈ ਕਰਦੇ? ਕਿਉਂਕਿ ਸਾਡੀਆਂ ਮੁਸ਼ਕਲਾਂ ਦੇ ਹੱਲ ਜਿਹੜੇ ਹੋ ਸਕਣ। ਸੋ ਮੁਸ਼ਕਲਾਂ ਦੇ ਹੱਲ ਕਰਨ ਲਈ ਕਰਮ ਕਰਨਾ ਪੈਂਦਾ ਹੈ। ਚਿਰਾਗ ਬੱਤੀ ਕਰਦੇ ਹੋ ਠੀਕ ਹੈ, ਪਰ ਕੁਝ ਕਰਮ ਹੋਰ ਵੀ ਕਰਨੇ ਚਾਹੀਦੇ ਆ ਜਿਹਦੇ ਨਾਲ ਸੀਸਾਂ ਜਿਹੜੀਆਂ ਸਾਨੂੰ ਲੱਗਦੀਆਂ ਹੈ ਅਤੇ ਸੀਸਾਂ ਦਾ ਫਲ ਜਿਹੜਾ ਮਿਲਦਾ ਹੈ ਇਨਸਾਨ ਨੂੰ। ਸੇਵਾ ਕਰਨ ਦੇ ਨਾਲ ਨਾਲ ਜੇਕਰ ਅਸੀਂ ਹੋਰ ਵੀ ਕਰਮ ਕਰਦੇ ਜਾਈਏ ਚੰਗਾ, ਤਾਂ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਜਿਹੜੀਆਂ ਆ ਜਾਂਦੀਆਂ ਹੈ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਸਿਸਟਰ ਜੀ, ਅਸੀਂ ਤੁਹਾਡੀਆਂ ਵੀਡੀਓ ਜਦੋਂ ਦੇਖਦੇ ਹਾਂ ਤਾਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿਹੜੀ ਗੱਲ ਜੇਕਰ ਤੁਹਾਨੂੰ ਕੁਝ ਗੱਲਾਂ ਨਹੀਂ ਪਤਾ, ਜਿਹੜੀ ਗੱਲ ਦਾ ਨਹੀਂ ਪਤਾ, ਸੋ ਉਹ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਏ ਜੋ ਸਾਡੇ ਨਾਲ ਆਪ ਬੀਤੀ ਹੈ। ਸੋ ਜੋ ਸਾਡੇ ਨਾਲ ਹੋਇਆ ਹੈ, ਜੋ ਅਸੀਂ ਜ਼ਿੰਦਗੀ ਵਿੱਚ ਹੰਢਾਇਆ, ਮਾਲਕ ਦੇ ਲੜਨ ਲੱਗਣ ਦੇ ਨਾਲ ਕਿੰਨੇ ਸਾਡੀ ਜ਼ਿੰਦਗੀ ਵਿੱਚ ਬਦਲਾਵ ਆਏ। ਜਿੰਨਾ ਕੁ ਗਿਆਨ ਉਹ ਪਰਮਾਤਮਾ ਬਖਸ਼ਦਾ ਹੈ, ਉਹੀ ਗੱਲ ਅਸੀਂ ਸ਼ੇਅਰ ਜਿਹੜੀ ਤੁਹਾਡੇ ਨਾਲ ਕਰੀਦੀ ਆ, ਤਾਂ ਕਿ ਜੋ ਗੱਲਾਂ ਦਾ ਨਹੀਂ ਵੀ ਇਨਸਾਨ ਨੂੰ ਪਤਾ ਹੁੰਦਾ, ਸੋ ਇਸ ਵੀਡੀਓ ਰਾਹੀਂ ਤੁਹਾਨੂੰ ਪਤਾ ਲੱਗ ਸਕੇ ਅਤੇ ਹਰ ਇੱਕ ਗੱਲ ਦਾ ਕੀ ਮਤਲਬ ਹੈ। ਜਦੋਂ ਸਾਨੂੰ ਕਾਰਨ ਜਾਂ ਮਤਲਬ ਪਤਾ ਚੱਲਦੇ ਹੈ ਤਾਂ ਕਈ ਮੁਸ਼ਕਲਾਂ ਦੇ ਹੱਲ ਜਿਹੜੇ ਹੋ ਜਾਂਦੇ ਹੈ। ਸੋ ਸਾਡਾ ਇਹ ਵਿਸ਼ਾ ਹੁੰਦਾ ਆ ਕਿ ਨਵੀਂ ਤੋਂ ਨਵੀਂ ਕੋਈ ਗੱਲ ਜਿਹੜੀ ਹੈ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਜਿਹਦੇ ਨਾਲ ਤੁਹਾਡੀਆਂ ਮੁਸ਼ਕਲਾਂ ਦੇ ਹੱਲ ਹੋ ਸਕਣ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਬਾਕੀ ਸੋ ਬਾਕੀ ਤੁਸੀਂ ਇੰਨਾ ਜ਼ਿਆਦਾ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਹੋ, ਸੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਸੀਂ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ, ਤਾਂ ਜੋ ਅਸੀਂ ਗੱਲਾਂ ਨੂੰ ਸਮਝਦੇ ਹਾਂ ਉਹਦੇ ਨਾਲ ਜ਼ਿਆਦਾ ਲਾਭ ਮਿਲਦਾ ਹੈ। ਇਕੱਲਾ ਸੁਣਨ ਦੇ ਨਾਲ ਕੁਝ ਨਹੀਂ ਹੁੰਦਾ।
ਉਹਨਾਂ ਨੂੰ ਸੁਣ ਕੇ ਜ਼ਿੰਦਗੀ ਵਿੱਚ ਲਾਗੂ ਕਰਨਾ, ਸੋ ਉਹਦੇ ਨਾਲ ਹੀ ਜ਼ਿੰਦਗੀ ਵਿੱਚ ਨਿਖਾਰ ਆਉਂਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ ਜੀ। ਸੋ ਇੱਥੇ ਕਮੈਂਟਾਂ ਵਿੱਚ ਆਪਣਾ ਨਾਮ ਲਿਖਿਆ ਹੋਇਆ ਇਹਨਾਂ ਨੇ, ਸੰਦੀਪ ਕੌਰ, ਤੇ ਗੰਗਾ ਨਗਰ ਦੇ ਰਹਿਣ ਵਾਲੇ ਆ। ਸੋ ਕਹਿੰਦੇ ਕਿ ਤੁਹਾਡੀਆਂ ਵੀਡੀਓ ਸੁਣ ਕੇ ਅਸੀਂ ਬਹੁਤ ਪ੍ਰਸੰਨ ਹੋ ਜਾਂਦੇ ਆ। ਸੋ ਦੇਖੋ, ਤੁਸੀਂ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਤੇ ਮਨ ਨੂੰ ਸ਼ਾਂਤੀ ਮਿਲਦੀ ਆ। ਜਿਹੜਾ ਵੀਡੀਓ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਦਾ ਆ, ਧਿਆਨ ਦੇ ਨਾਲ ਕੋਈ ਗੱਲ ਨੂੰ ਸੁਣਦਾ ਹੈ, ਸੋ ਉਹਦੇ ਮਨ ਨੂੰ ਸ਼ਾਂਤੀ ਜ਼ਰੂਰ ਆਉਂਦੀ ਹੈ। ਪ੍ਰਸੰਨ ਮਨ ਉਦੋਂ ਹੁੰਦਾ ਹੈ ਜਦੋਂ ਅਸੀਂ ਗੱਲ ਨੂੰ ਗੌਰ ਦੇ ਨਾਲ ਸੁਣਦੇ ਹਾਂ। ਸੋ ਬਾਕੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸੁਣਦੇ ਹੋ ਸਾਨੂੰ, ਸੋ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਹੋ, ਕਮੈਂਟ ਹਰ ਰੋਜ਼ ਕਰਦੇ ਹੋ, ਸੋ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਹਮੇਸ਼ਾ ਹੀ ਲੱਗ ਕੇ ਰਹਿਣਾ ਚਾਹੀਦਾ। ਜਿੱਥੋਂ ਵੀ ਕੋਈ ਗਿਆਨ ਦੀ ਗੱਲ ਸਿੱਖਣ ਨੂੰ ਮਿਲਦੀ ਹੈ, ਉਹਨੂੰ ਜ਼ਰੂਰ ਸੁਣੋ, ਸਮਝੋ ਅਤੇ ਜ਼ਿੰਦਗੀ ਵਿੱਚ ਗੱਲਾਂ ਨੂੰ ਲਾਗੂ ਕਰੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਸੰਡੇ ਨੂੰ ਵੀ ਨਿਆਜ਼ ਦੇ ਸਕਦੇ ਆ। ਸੋ ਬਿਲਕੁਲ, ਜਿਨ੍ਹਾਂ ਘਰਾਂ ਦੇ ਵਿੱਚ ਸਾਈਂ ਲੋਕਾਂ ਦੀ ਜਗ੍ਹਾ ਬਣੀ ਹੋਈ ਆ, ਦਰਬਾਰ ਬਣਿਆ ਹੋਇਆ ਆ, ਸੋ ਪੀਰਾਂ ਦੇ ਰੂਪ ਵਿੱਚ ਸਾਈਂ ਲੋਕਾਂ ਨੂੰ ਮੰਨਦੇ ਆ, ਸੋ ਉਹ ਐਤਵਾਰ ਦੀ ਨਿਆਜ਼ ਜ਼ਰੂਰ ਦਿੰਦੇ ਆ। ਸੋ ਕਈ ਰੂਹਾਂ ਐਤਵਾਰ ਦੀ ਨਿਆਜ਼ ਦਿੰਦੀਆਂ ਆ, ਕਿਉਂਕਿ ਐਤਵਾਰ ਨੂੰ ਸਾਈਂ ਲੋਕਾਂ ਦੀ ਸੇਵਾ ਹੁੰਦੀ ਅਤੇ ਕਈ ਪੀਰਾਂ ਦੀ ਸੇਵਾ ਐਤਵਾਰ ਦੀ ਹੀ ਕਰਦੇ ਆ। ਸੋ ਇਸ ਕਰਕੇ ਤੁਸੀਂ ਜੇਕਰ ਤੁਹਾਡਾ ਮਨ ਕਰਦਾ ਹੈ ਕਿ ਐਤਵਾਰ ਦੀ ਨਿਆਜ਼ ਦੇਣੀ ਹੈ ਤਾਂ ਤੁਸੀਂ ਜ਼ਰੂਰ ਦੇ ਸਕਦੇ ਆ। ਸੋ ਇਹ ਤੁਹਾਡੀ ਨਿਹਚਾ ਭਾਵਨਾ ਹੈ ਕਿ ਤੁਹਾਡੀ ਭਾਵਨਾ ਕਿਸ ਤਰ੍ਹਾਂ ਦੀ ਹੈ। ਸੋ ਉੱਦਾਂ ਹੀ ਕਰੋ ਜਿੱਦਾਂ ਤੁਹਾਡਾ ਮਨ ਕਹਿੰਦਾ ਹੈ ਚੰਗਾ ਕਰਮ ਕਰਨ ਨੂੰ। ਸੋ ਜਿੱਥੋਂ ਮਨ ਕਹਿੰਦਾ ਹੈ ਕਿ ਇਹ ਮਾੜਾ ਕੰਮ ਹੈ, ਉੱਥੋਂ ਰੁਕਣਾ ਹੈ, ਉੱਥੋਂ ਰੁਕਣਾ ਚਾਹੀਦਾ। ਜਿੱਥੇ ਮਨ ਇਹ ਕਵੇ ਕਿ ਮੈਂ ਆਹ ਕਰਮ ਕਰਨਾ ਹੈ, ਇਸ ਦਿਨ 'ਤੇ ਕਰਨ ਨੂੰ ਦਿਲ ਕਰਦਾ ਹੈ, ਤਾਂ ਫਿਰ ਉਸ ਦਿਨ 'ਤੇ ਹੀ ਉਹ ਚੰਗਾ ਕਰਮ ਤੁਸੀਂ ਕਰ ਸਕਦੇ ਆ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਸਾਰਾ ਦਿਨ ਤੁਹਾਡੀਆਂ ਹੀ ਵੀਡੀਓ ਦੇਖਦੀ ਹਾਂ ਅਤੇ ਮੇਰਾ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ ਹੈ। ਸੋ ਤੁਹਾਡਾ ਧੰਨਵਾਦ ਕਰਦੇ ਆ ਜੀ, ਸਾਰੀਆਂ ਰੂਹਾਂ ਦਾ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਆ, ਸਾਡੀਆਂ ਵੀਡੀਓ ਨੂੰ ਪਸੰਦ ਕਰਦੇ ਆ। ਸੋ ਹਮੇਸ਼ਾ ਹੀ ਪਰਮਾਤਮਾ ਸਾਰੀਆਂ ਰੂਹਾਂ 'ਤੇ ਇੱਦਾਂ ਹੀ ਕਿਰਪਾ ਬਣਾ ਕੇ ਰੱਖੇ। ਸੋ ਜਿੰਨੀਆਂ ਵੀ ਰੂਹਾਂ ਪੀਰਾਂ ਫਕੀਰਾਂ ਨੂੰ ਪਿਆਰ ਕਰਦੀਆਂ, ਆਪਣੇ ਗੁਰੂ ਨੂੰ ਪਿਆਰ ਕਰਦੀਆਂ, ਸੋ ਹਮੇਸ਼ਾ ਹੀ ਉਹਨਾਂ 'ਤੇ ਇੱਦਾਂ ਹੀ ਕਿਰਪਾ ਬਣੀ ਰਹੇ ਕਿ ਚੰਗੀ ਗੱਲ ਹੀ ਸੁਣਨ ਨੂੰ ਪਹਿਲ ਕਰਨ, ਮਾੜੇ ਸ਼ਬਦ, ਮਾੜੀਆਂ ਗੱਲਾਂ ਨੂੰ ਘੱਟ ਸੁਣੋ, ਜਿਹਦੇ ਨਾਲ ਜ਼ਿੰਦਗੀ ਵਿੱਚ ਨੁਕਸਾਨ ਹੁੰਦੇ। ਉਹ ਚੀਜ਼ਾਂ ਨੂੰ ਜ਼ਿੰਦਗੀ ਵਿੱਚ ਨਹੀਂ ਲਿਆਉਣਾ ਚਾਹੀਦਾ। ਜਿਨ੍ਹਾਂ ਚੀਜ਼ਾਂ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਸੁਧਾਰ ਹੁੰਦਾ ਹੈ, ਚੰਗਿਆਈ ਆਉਂਦੀ ਹੈ, ਉਹ ਕਰਮ ਕਰਨੇ ਚਾਹੀਦੇ ਆ। ਸੋ ਫੋਨ ਚਲਾਓ, ਫੋਨ 'ਤੇ ਕੁਛ ਇੱਦਾਂ ਦਾ ਨਾ ਦੇਖੋ ਜਿਹਦੇ ਨਾਲ ਜ਼ਿੰਦਗੀ 'ਤੇ ਮਾੜਾ ਅਸਰ ਪਵੇ, ਮਾੜੇ ਪਾਸੇ ਨੂੰ ਇਹ ਦਿਮਾਗ ਜਾਵੇ, ਕਿਉਂਕਿ ਜਦੋਂ ਮਾੜੀਆਂ ਚੀਜ਼ਾਂ ਦੇਖਾਂਗੇ ਤਾਂ ਦਿਮਾਗ ਨੇ ਆਪਣੇ ਆਪ ਉੱਧਰ ਨੂੰ ਹੀ ਤੁਰਿਆ ਜਾਣਾ। ਜੇਕਰ ਚੰਗਾ ਸੁਣਾਂਗੇ, ਚੰਗਾ ਦੇਖਾਂਗੇ ਤਾਂ ਮਨ ਨੇ ਉੱਥੇ ਹੀ ਟਿਕ ਜਾਣਾ। ਇਹ ਆਪਣੇ 'ਤੇ ਹੈ ਕਿ ਅਸੀਂ ਮਨ ਨੂੰ ਕਿਸ ਹਿਸਾਬ ਨਾਲ ਟਿਕਾਉਣਾ ਹੈ।
ਸੋ ਹਮੇਸ਼ਾ ਹੀ ਚੰਗਾ ਸੁਣੋਗੇ, ਚੰਗਾ ਦੇਖੋਗੇ, ਉਹ ਕੰਮ ਹੀ ਆਵੇਗਾ, ਮਾੜੀਆਂ ਚੀਜ਼ਾਂ ਨੇ ਕਦੇ ਕੰਮ ਨਹੀਂ ਆਉਣਾ। ਸੋ ਇਸ ਕਰਕੇ ਕਹੀਦਾ ਕਿ ਆਪਣੇ ਆਪ ਨੂੰ ਜਿੰਨਾ ਸੰਭਾਲ ਹੁੰਦਾ ਇਨਸਾਨ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨੀ ਚਾਹੀਦੀ। ਜੇਕਰ ਅੱਜ ਗਲਤ ਰਸਤੇ 'ਤੇ ਆ, ਤੁਹਾਨੂੰ ਲੱਗਦਾ ਹੈ ਕਿ ਮੈਂ ਸੁਧਰਨਾ ਚਾਹੁੰਦਾ, ਤਾਂ ਫਿਰ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਪਰਮਾਤਮਾ ਦੀ ਤਰਫ ਕਦਮ ਪੁੱਟੋ ਅਤੇ ਦੇਖੋ ਪਰਮਾਤਮਾ ਦੀ ਕਿਰਪਾ ਕਿੰਨੀ ਹੋ ਜਾਵੇਗੀ। ਸੋ ਜਦੋਂ ਅਸੀਂ ਪਰਮਾਤਮਾ ਦੀ ਤਰਫ ਤੁਰਦੇ ਹਾਂ ਤਾਂ ਪਰਮਾਤਮਾ ਵੀ ਫਿਰ ਸਾਡੇ ਬਾਰੇ ਸੋਚਦਾ ਹੈ। ਸੋ ਇਸ ਕਰਕੇ ਸਮੇਂ ਦੀ ਕਦਰ ਹਮੇਸ਼ਾ ਹੀ ਕਰਨੀ ਚਾਹੀਦੀ ਹੈ ਜੀ। ਹੁਣ ਮੇਨ ਵਿਸ਼ੇ ਬਾਰੇ ਗੱਲ ਕਰੀਏ, ਸੋ ਮੇਨ ਵਿਸ਼ਾ ਹੈ ਕਿ ਅਸੀਂ ਹੁਣ ਜੋ ਕਰਨਾ ਹੈ, ਜੋ ਪਹਿਲਾਂ ਹੋ ਗਿਆ ਉਹਦੇ ਬਾਰੇ ਨਹੀਂ ਸੋਚਣਾ। ਅੱਜ ਤੋਂ ਜੇਕਰ ਅਸੀਂ ਕੱਲ੍ਹ ਤੋਂ ਇਹ ਕਰਮ ਕਰਨਾ ਸ਼ੁਰੂ ਕਰ ਦਈਏ, ਚੰਗਾ ਕਰਮ, ਸੋ ਇੱਕ ਪੰਜਾਹ ਸੱਠ ਰੁਪਏ ਦਾ ਛੋਟਾ ਕੱਚਾ ਭਾਂਡਾ ਲਿਆ ਕੇ ਆਪਣੇ ਬਨੇਰਿਆਂ 'ਤੇ ਰੱਖੋ ਅਤੇ ਪਾਣੀ ਉਹਦੇ ਵਿੱਚ ਜ਼ਰੂਰ ਪਾਓ। ਹਰ ਰੋਜ਼ ਬਦਲੋ ਪਾਣੀ ਨੂੰ ਸਵੇਰੇ ਉੱਠਦੇ ਸਾਰ। ਅਤੇ ਜੋ ਪੰਛੀ ਇੰਨੀ ਗਰਮੀ ਦੇ ਵਿੱਚ ਤੁਹਾਡੇ ਬਨੇਰੇ ਦੇ ਉੱਤੇ ਆ ਕੇ ਪਾਣੀ ਪੀਣਗੇ ਅਤੇ ਉਹ ਅਸੀਸਾਂ ਦੇਣਗੇ, ਤੁਹਾਡੇ ਬੱਚਿਆਂ ਨੂੰ ਅਸੀਸਾਂ ਲੱਗਣਗੀਆਂ। ਅਤੇ ਜਿੱਦਾਂ ਜਿੱਦਾਂ ਉਹ ਪਾਣੀ ਪੀ ਕੇ ਉਡਾਰੀਆਂ ਮਾਰਨਗੇ, ਉੱਦਾਂ ਉੱਦਾਂ ਫਿਰ ਜੋ ਕਰਜ਼ਾ ਹੈ ਉਹ ਲਿੱਥਦਾ ਜਾਵੇਗਾ, ਜੋ ਮੁਸ਼ਕਲਾਂ ਆ ਤੁਹਾਡੀਆਂ ਘਟਦੀਆਂ ਜਾਣਗੀਆਂ। ਸਭ ਤੋਂ ਵਧੀਆ ਸੇਵਾ ਇਹੀ ਹੈ ਕਿ ਬੇਜ਼ੁਬਾਨਿਆਂ ਦਾ ਢਿੱਡ ਭਰਨਾ, ਪਿਆਸੇ ਨੂੰ ਪਾਣੀ ਪਿਲਾਉਣਾ। ਸੋ ਜੇਕਰ ਤੁਸੀਂ ਇਹ ਇੱਕ ਕਰਮ ਕਰਨਾ ਸ਼ੁਰੂ ਕਰ ਦੋਗੇ, ਹਰ ਰੋਜ਼ ਕਰੋਗੇ, ਤਾਂ ਤੁਸੀਂ ਖੁਦ ਦੇਖੋਗੇ ਕਿ ਜ਼ਿੰਦਗੀ ਵਿੱਚ ਕਿੰਨਾ ਬਦਲਾਵ ਆ ਜਾਵੇਗਾ। ਸੋ ਕੋਈ ਵੱਡਾ ਨਹੀਂ ਹੈ ਕਿ ਬਹੁਤ ਪੈਸਾ ਖਰਚਣ ਦੀ ਜ਼ਰੂਰਤ ਆ, ਬਹੁਤ ਵੱਡਾ ਕੰਮ ਹੈ। ਸੋ ਬਹੁਤ ਹੀ ਛੋਟੇ ਜਿਹੇ ਕੰਮ ਤੋਂ ਹੀ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਆ। ਸੋ ਪੰਜਾਹ ਸੱਠ ਰੁਪਏ ਖਰਚੋ ਤੁਸੀਂ, ਇੱਕ ਕੱਚਾ ਭਾਂਡਾ ਲਿਆ ਕੇ ਬਨੇਰੇ 'ਤੇ ਹਰ ਰੋਜ਼ ਪਾਣੀ ਨੂੰ ਬਦਲੋ, ਸਾਫ਼ ਪਾਣੀ ਹਰ ਰੋਜ਼ ਰੱਖੋ। ਸੋ ਜਿੱਦਾਂ ਜਿੱਦਾਂ ਤੁਸੀਂ ਪੰਛੀਆਂ ਦੀ ਸੇਵਾ ਕਰੋਗੇ, ਉੱਦਾਂ ਉੱਦਾਂ ਹੀ ਤੁਹਾਡੇ ਤੋਂ ਜੋ ਮੁਸ਼ਕਲਾਂ ਆ ਉਹ ਦੂਰ ਹੁੰਦੀਆਂ ਜਾਣਗੀਆਂ। ਸੋ ਇਹ ਕਰਮ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਆਪਣੇ ਮਾਲਕ ਦਾ ਨਾਮ ਲੈ ਕੇ ਹਰ ਰੋਜ਼ ਕਰੋਗੇ ਤਾਂ ਉਹ ਮਾਲਕ ਜਲਦੀ ਹੀ ਕਿਰਪਾ ਕਰੇਗਾ, ਕਿਉਂਕਿ ਜਿੱਦਾਂ ਜਿੱਦਾਂ ਪੰਛੀ ਖਾਣਾ ਖਾਣਗੇ, ਜੇਕਰ ਤੁਸੀਂ ਇਹ ਵੀ ਨਾਲ ਦੀ ਨਾਲ ਕਰ ਸਕਦੇ ਹੋ ਕਿ ਇੱਕ ਰੋਟੀ ਮਿੱਠੀ ਬਣਾ ਕੇ ਨਾਲ ਦੀ ਨਾਲ ਪਾਓ। ਇਹਦੇ ਨਾਲ ਇੱਕ ਤਾਂ ਪਿੱਤਰ ਸਿੱਧੇ ਰਹਿੰਦੇ ਆ, ਦੂਸਰਾ ਸ਼ਨੀ ਗ੍ਰਹਿ ਜਿਹੜਾ ਨਹੀਂ ਚੱਲਦਾ। ਸੋ ਇਸ ਕਰਕੇ ਕੱਲ੍ਹ ਤੋਂ ਹੀ ਜੇਕਰ ਤੁਸੀਂ ਇਹ ਸ਼ੁਰੂਆਤ ਕਰ ਲਓ ਤਾਂ ਬਹੁਤ ਹੀ ਚੰਗਾ ਦਿਨ ਹੈ, ਮਾਲਕ ਦਾ ਦਿਨ ਹੈ। ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ, ਜੇਕਰ ਤੁਸੀਂ ਸਾਡੀਆਂ ਵੀਡੀਓ ਨੂੰ ਪਸੰਦ ਕਰਦੇ ਹੋ ਤਾਂ ਫਿਰ ਵਿਸ਼ਵਾਸ ਰੱਖ ਕੇ ਕਰਮ ਕਰਨਾ ਸ਼ੁਰੂ ਕਰੋ ਅਤੇ ਤੁਹਾਡੇ ਤੋਂ ਮੁਸ਼ਕਲਾਂ ਜਿਹੜੀਆਂ ਆ ਕਾਫੀ ਹੱਦ ਤੱਕ ਦੂਰ ਚਲੀਆਂ ਜਾਣਗੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਜਿੱਥੇ ਲੱਗਦਾ ਹੈ ਕਿ ਕੋਈ ਰਿਸ਼ਤੇਦਾਰੀ ਵਿੱਚ ਦੁਖੀ ਹੈ ਤਾਂ ਉਹਨੂੰ ਜ਼ਰੂਰ ਸ਼ੇਅਰ ਕਰਨਾ।